ਤਾਂ
ਜਵਾਬ ਦਿੱਤੇ ਗਏ, ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਬਿਲਕੁਲ ਵੀ ਨਹੀਂ, ਇਹਨਾਂ ਕੋਲ ਜਵਾਬ ਹੀ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਸੌ ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ, ਉਹਨਾਂ ਤੇ ਲਾਠੀਚਾਰਜ ਇਹਨੇ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ ਢਾਈ ਕਰੋੜ ਪਿੱਛੇ ਦੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ ਦੋ ਹਜ਼ਾਰ ਬਾਈ ਦੇ ਵਿੱਚ। ਅੱਜ ਕਿਸ ਮੂੰਹੋਂ ਇੱਥੇ ਆ ਰਹੇ ਨੇ? ਅੱਜ ਕਿਸ ਮੂੰਹੋਂ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ? ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ। ਗਵਰਨਰ ਦਾ ਘਰ ਦੋ ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ ਬਾਨਵੇਂ ਦੇ ਬਾਨਵੇਂ ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤੱਕ ਅਸੀਂ
ਉਹ ਤਾਂ ਕਹਿੰਦੇ ਕਹਿੰਦੇ ਬੇਟੇ ਤੇ ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ।
ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਹਨਾਂ ਨੇ ਆਹੀ ਕੀਤਾ ਸੀਗਾ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ ਅਠਾਈ ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ, ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ, ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਉਣਾ ਚਾਹੁੰਦੇ ਨੇ, ਪਰ ਪਹਿਲਾਂ ਤਾਂ ਜਵਾਬ ਦੇਣ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਨੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊਗੀ।
ਉਹ ਕਹਿੰਦੇ ਦਸ ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ ਦਸ ਨੂੰ ਵੀ ਆਵਾਂਗੇ।
ਅਸੀਂ ਆ ਕੇ ਤਾਂ ਗਏ ਆ।
ਉਹ ਦੇਖ ਲਾਂਗੇ ਦਸ ਨੂੰ। ਨਹੀਂ, ਕੌਣ ਆ ਕੇ ਗਿਆ ਜੀ? ਕੱਲੀਆਂ ਸਟੇਟਮੈਂਟ ਬਾਜੀ ਆ, ਕੱਲੀਆਂ ਫੋਟੋ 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 ਖਿਚਾ ਕੇ ਕੁਝ ਨਹੀਂ ਹੁੰਦਾ।
ਇਹਦੇ ਵਿੱਚ ਹੀ ਜਿਹੜੇ ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਕਿਸ ਤਰ੍ਹਾਂ ਚਾਹੁੰਦੇ ਹੋ, ਚਾਹੁੰਦੇ ਕੀ ਹੋ ਪੰਜਾਬ ਸਰਕਾਰ?
ਸੰਘਰਸ਼ੀ ਜਿਵੇਂ ਬਾਨਵੇਂ ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ ਦੋ ਹਜ਼ਾਰ ਗਿਆਰਾਂ ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪੈਣਾ। ਪਾਣੀਆਂ ਦਾ ਮਸਲਾ ਹੈ, ਬੀਬੀਐਮਬੀ ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ, ਉਹਨਾਂ ਮਸਲਿਆਂ ਤੇ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਹਾਂ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਨਾਂ ਤੋਂ ਜਵਾਬ ਮੰਗਾਂਗੇ।